ਤੇਰੀ ਸੋਚ ਤੇ, ਖੰਨਾ ਤੇਰੀ ਸੋਚ ਤੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅਰਵਿੰਦ ਖੰਨਾ
ਅਰਵਿੰਦ ਖੰਨਾ ਜਿੰਦਾਬਾਦ, ਬੀਜੇਪੀ ਜਿੰਦਾਬਾਦ।
ਪਹੁੰਚਣ ਵਾਲੇ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਅੱਜ ਕਹਿਣਾ ਇਹ ਚਾਹੁੰਦੀ ਹਾਂ ਵੀ ਚਾਹੇ ਟਿਕਟ ਦਾ ਐਲਾਨ ਮਗਰੋਂ ਹੋਇਆ, ਇਹ ਦੇਖ ਲਓ ਤੁਸੀਂ ਵੀ ਜਿਹੜੇ ਲੋਕ ਨੇ ਅੱਜ ਹੁੰਮ ਹੁਮਾ ਕੇ ਇੰਨੇ ਆਏ ਨੇ ਵੀ ਮਤਲਬ ਆਪਣੇ ਖੰਨਾ ਸਾਹਿਬ ਦਾ ਚਾਅ ਹੀ ਬਹੁਤ ਆ। ਇਹਨੂੰ ਟਿਕਟ ਮਿਲਿਆ, ਪੱਚੀ ਸਾਲ ਹੋ ਗਏ ਇਹਨਾਂ ਨੂੰ ਲੋਕ ਸੇਵਾ ਕਰਦੇ ਨੂੰ। ਅੱਜ ਆ ਜਨਤਾ ਜਿਹੜੀ ਆਈ ਹੈ ਸਾਰੀ ਉਹਨਾਂ ਦੇ ਉਸ
ਸੰਗਰੂਰ ਦੀ ਟਿਕਟ ਤੋਂ ਬਾਅਦ ਮਤਲਬ ਕਿ ਅਹ, ਕੀ ਇਹ ਲੋਕ ਸਭਾ ਸੀਟ ਝੋਲੀ ਪਊਗੀ ਬੀਜੇਪੀ ਦੀ?
ਹਾਂ, ਪੱਕੀ ਪਊਗੀ, ਪੱਕੀ।
ਜਿਵੇਂ ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਇਹਨਾਂ ਕੋਲ ਤਾਂ ਕੈਂਡੀਡੇਟ ਹੀ ਨਹੀਂ ਮਿਲਦੇ ਪਏ, ਤਾਂ ਉਹੀ ਬਸ ਤੁਰੇ ਫਿਰਦੇ ਨੇ।
ਜਿੱਤਾਂਗੇ। ਦੇਖੋ ਜੀ, ਕੈਂਡੀਡੇਟ ਤਾਂ ਸੀਐਮ ਸਾਹਿਬ ਨੂੰ ਮਿਲਦੇ, ਜਿਹੜੇ ਕਿ ਆਪਦੇ ਮੰਤਰੀਆਂ ਨੂੰ ਅਸਤੀਫਾ ਦਵਾ ਕੇ ਫਿਰ ਉਧਰ ਆਪ ਕੈਂਡੀਡੇਟ ਬਣਾਉਂਦਾ ਜਾਂ ਆਮ ਕਾਂਗਰਸ ਚੋਂ ਲਿਆਉਂਦਾ ਜਾਂ ਕੋਈ ਹੋਰ ਅੱਜ ਲਿਆਂਦਾ, ਕੱਲ੍ਹ ਨੂੰ ਟਿਕਟ ਮਿਲ ਜਾਂਦਾ ਗਾ। ਇਹ ਉਹਨਾਂ ਦਾ ਇਹ ਕੰਮ ਆ। ਸਾਡੇ ਤਾਂ ਆਮ ਬਹੁਤ ਜ਼ਿਆਦਾ ਕੈਂਡੀਡੇਟ ਨੇ, ਜਿੱਥੇ ਮਰਜ਼ੀ ਮਾਰੋ।
ਪ੍ਰਧਾਨ ਜੀ, ਅਰਵਿੰਦ ਖੰਨਾ ਜੀ ਨੂੰ ਟਿਕਟ ਮਿਲੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਅਰਵਿੰਦ ਖੰਨਾ ਜੀ ਵਰਗੇ ਸੱਚੇ ਸੁੱਚੇ, ਮਿਹਨਤੀ, ਇਮਾਨਦਾਰ, ਲੋਕ ਭਲਾਈ ਦੇ ਕੰਮ ਕਰਨ ਵਾਲੇ, ਗਰੀਬਾਂ ਦੇ ਮਸੀਹੇ ਨੇ, ਉਹਨਾਂ ਨੂੰ ਇੱਥੇ ਉਹਨਾਂ ਨੇ ਸਾਨੂੰ ਕੈਂਡੀਡੇਟ ਦਿੱਤਾ ਹੈਗਾ ਤੇ ਸਾਡੇ ਸਾਰੇ ਸੰਗਰੂਰ ਲੋਕ ਸਭਾ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕੱਲ ਸਾਰੇ ਸ਼ਹਿਰਾਂ 'ਚ ਲੱਡੂਆਂ ਲੱਡੂ ਵੰਡੇ ਗਏ ਨੇ, ਖੁਸ਼ੀ ਮਨਾਈ ਗਈ ਆ। ਅੱਜ ਅਸੀਂ ਇੱਥੇ ਚੰਨੋ ਵਿਖੇ ਟੋਲ ਪਲਾਜ਼ੇ ਕੋਲ ਸਾਰੇ ਹਲਕੇ 'ਚੋਂ ਬਹੁਤ ਵੱਡੀ ਸੰਖਿਆ 'ਚ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਪਹੁੰਚੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰਨ ਆਏ ਹਾਂ। ਉਹਨਾਂ ਨੂੰ ਇੱਥੋਂ ਲੈ ਕੇ ਅਸੀਂ ਸੰਗਰੂਰ ਬੀਜੇਪੀ ਦਫ਼ਤਰ ਪਹੁੰਚਾਂਗੇ ਤੇ ਅਸੀਂ ਇੱਕ ਵਾਅਦਾ ਕਰਦੇ ਹਾਂ, ਯਕੀਨ ਦਿਵਾਉਂਦੇ ਹਾਂ ਬੀਜੇਪੀ ਪਾਰਟੀ ਨੂੰ, ਸੈਂਟਰ ਨੂੰ, ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ, ਸ਼੍ਰੀ ਅਰਵਿੰਦ ਖੰਨਾ ਜੀ ਟਿਕਟ ਦਿੱਤੀ ਆ, ਸਭ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਹੁੰਚਾਵਾਂਗੇ।
ਥਾਪਾ ਜੀ, ਅਰਵਿੰਦ ਖੰਨਾ ਜੀ ਨੂੰ ਟਿਕਟ ਮਿਲੀ ਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਜੀ ਸਾਨੂੰ ਜਿਹੜੀ ਖੰਨਾ ਜੀ ਨੂੰ ਟਿਕਟ ਮਿਲੀ ਹੈ। ਰੋਕੀ ਬਹੁਤ ਖੁਸ਼ੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇਹ ਜਿਹੜਾ ਮੋਦੀ ਜੀ ਨੇ ਮੋਦੀ ਜੀ ਨੇ ਚਾਰ ਸੌ ਪਾਰ ਦਾ ਸੰਕਲਪ ਲਿੱਤਾ ਹੈ, ਉਹਨੂੰ ਪੂਰੇ ਜੋਸ਼ ਨਾਲ ਅਸੀਂ ਪੂਰਾ ਕਰਾਂਗੇ।
ਇਹ ਦੇਖਿਆ ਜਾਵੇ ਕਿ ਬੀਜੇਪੀ ਨੇ ਆਂਦੇ ਆਂਦੇ ਦੇਰ ਕਰਤੀ, ਪਰ ਕੀ ਇਹ ਪ- ਜਿੱਤ ਦੇ ਵਿੱਚ ਬਦਲੂ ਜਾਊਗੀ?
ਇਹ ਜਿੱਤੀ ਹੈ, ਇਹ ਇਹ ਕਾਫਲਾ ਦੱਸ ਰਿਹਾ ਦੋਨੋਂ ਵੀ ਵਰਕਰਾਂ 'ਚ ਕਿੰਨਾ ਜ਼ਿਆਦਾ ਉਤਸ਼ਾਹ ਹੈ ਖੰਨਾ ਜੀ ਵਾਸਤੇ। ਖੰਨਾ ਜੀ ਇਹ ਨਹੀਂ ਹੈਗਾ ਵੀ ਵੋਟਾਂ ਜੀ ਲੋਕਾਂ ਦੇ ਵਿੱਚ ਜਾਂਦੇ ਨੇ, ਵੋਟਾਂ ਤੋਂ ਇਲਾਵਾ ਵੀ ਤਿੰਨ ਸਾਲ ਤੋਂ ਖੰਨਾ ਜੀ ਲੋਕਾਂ ਦੇ ਵਿੱਚ ਹੀ ਨੇ।
ਕਿਸ ਤਰ੍ਹਾਂ ਦਾ ਵਰਕਰਾਂ ਵਿੱਚ ਉਤਸ਼ਾਹ ਦੇਖਾ?
ਤੁਸੀਂ ਆਪ ਦੇਖ ਲਓ, ਕਾਫਲਾ ਜੋ ਮੇਰੇ ਨਾਲ ਚੰਨੋ ਤੋਂ ਤੁਰ ਰਿਹਾ, ਮੇਰਾ ਸਵਾਗਤ ਉਹਨਾਂ ਨੇ ਇੱਥੇ ਕੀਤਾ ਹੈ। ਇਹਨਾਂ ਦੇ ਵਿੱਚ ਇੰਨਾ ਪਿਆਰ ਹੈ, ਸਤਿਕਾਰ ਹੈ, ਇੰਨਾ ਉਤਸ਼ਾਹ ਹੈ ਤੇ ਪਾਰਟੀ ਬਹੁਤ ਤਕੜੇ ਅ, ਪੱਧਰ ਤੇ ਇੱਥੇ ਆਪਾਂ ਇਲੈਕਸ਼ਨ ਲੜਾਂਗੇ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਪੱਧਰ ਦੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬੀ ਪਾਏਗੀ।
ਕੀ ਸਮਝਦੇ ਹੋ ਕਿ ਕਿਹੜੇ ਉਮੀਦਵਾਰ ਨਾਲ ਪਾਰਟੀ ਨਾਲ ਟੱਕਰ ਹੈ? ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ।
ਭਾਈ ਜੀ, ਅੱਜ ਤਾਂ ਮੈਂ ਅੱਜ ਅੱਜ ਤੋਂ ਮੈਂ ਆਇਆ ਹਾਂ, ਮੈਨੂੰ ਦੋ ਦਿਨ ਦਾ ਵਕਤ ਦੇ ਦੇ, ਫਿਰ ਤੈਨੂੰ ਦੱਸਾਂਗਾ ਕਿਹਦੇ ਨਾਲ ਪਿੱਚ ਹੈ, ਕਿਹਦੇ ਨਾਲ ਨਹੀਂ ਹੈ। ਹਲੇ ਤੇ ਸ਼ੁਰੂਆਤ ਹੀ ਹੋਈ ਹੈ, ਇੱਕ ਆਧੇ ਦਿਨ 'ਚ ਮਾਹੌਲ ਬਣੇਗਾ। ਹਲੇ ਸਾਰੇ ਵੇਟ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਿਹਨੇ ਬਣਨਾ, ਕਿਹਦਾ ਐਲਾਨ ਹੋਣਾ, ਤੇ ਉਹ ਹੁਣ ਐਲਾਨ ਹੋਇਆ। ਲੋਕ ਵਰਕਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਕਾਫਲਾ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਪਿੱਛੇ ਜਾ ਰਿਹਾ, ਤੇ ਇਸ ਕਰਕੇ ਹੁਣ ਦੇਖਦੇ ਸਮੀਕਰਨ ਕਿਵੇਂ ਬਣਦਾ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਬੀਜੇਪੀ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਹਰ ਉਮੀਦਵਾਰ ਨੂੰ ਘੇਰਿਆ ਜਾ ਰਿਹਾ ਹੈ? ਕੀ ਸਮਝਦੇ ਹੋ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪ੍ਰਚਾਰ ਕਰਨਾ ਸਾਫ਼ ਹੋ?
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਬੀਜੇਪੀ ਦਾ ਘੇਰ ਨਹੀਂ ਹੋ ਰਿਹਾ, ਕੋਈ ਬੀਜੇਪੀ ਦੇ ਖਿਲਾਫ ਕੋਈ ਅੰਦੋਲਨ ਨਹੀਂ ਹੈ। ਪਿੰਡਾਂ ਦੇ ਲੋਕ ਅਰਵਿੰਦ ਖੰਨਾ ਨੂੰ ਬਹੁਤ ਸਾਲਾਂ ਤੋਂ ਜਾਣਦੇ ਹੈ। ਪਿਛਲੇ ਪੱਚੀ ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਮੇਰੇ ਖਿਆਲ ਮੈਂ ਇੱਥੇ ਬਹੁਤ ਘੱਟ ਪਿੰਡ ਹੋਣੇ ਹੈ ਜਿਹਦੇ ਵਿੱਚ ਮੇਰੀ ਉਮੀਦ ਸੰਸਥਾ ਨੇ ਕੰਮ ਨਹੀਂ ਕੀਤਾ ਹੋਣਾ, ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਕ ਪੱਧਰ ਤੇ ਮੇਰੀ ਕੋਈ ਵਿਰੋਧ ਕਰੂਗਾ, ਦੂਜੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਕੋਈ ਵਿਰੋਧ ਨਹੀਂ ਹੋ ਰਹੀ। ਇਹ ਦੋ ਤਿੰਨ ਮੈਂ ਕਹਿ ਸਕਦਾ ਕਿ ਲੋਕਾਂ ਨੇ ਕੋਈ ਗੱਲਾਂ ਉਠਾਈਆਂ, ਜਿਵੇਂ ਹਰੇਕ ਪਾਰਟੀ ਦੇ ਖਿਲਾਫ ਗੱਲਾਂ ਹੁੰਦੀਆਂ, ਪਰ ਐਸੀ ਕੋਈ ਗੱਲ ਨਹੀਂ। ਆਪਾਂ ਜੋ ਵੀ ਤੁਸੀਂ ਜਿਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਹਰੇਕ ਜਥੇਬੰਦੀ ਨਾਲ, ਹਰੇਕ ਵਿਅਕਤੀ ਨਾਲ ਖੜੀ ਹੈ ਔਰ ਪੂਰਾ ਕੰਮ ਕਰਕੇ ਆਪਾਂ ਦਿਖਾਵਾਂਗੇ ਲੋਕਾਂ ਨੂੰ ਕਿ ਆਪਾਂ ਹਰੇਕ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਖੰਨਾ ਸਾਹਿਬ, ਜਿਸ ਤਰ੍ਹਾਂ ਕਿਸਾਨ, ਕਿਹਦੇ ਕਿਹੜੀ ਪਾਰਟੀ ਨਾਲ ਤੁਹਾਨੂੰ ਲੱਗਦਾ ਹੈ ਕਿ ਭਾਜਪਾ ਦਾ ਜਿਹੜਾ ਫਾਈਟ ਰਹਿਣ ਵਾਲੀ ਹੈ?
ਦੇਖੋ, ਭਾਜਪਾ ਜਿਹੜੀ ਹੈਗੀ ਹੈ, ਭਾਜਪਾ ਦੀ ਜਿਹੜੀ ਵੋਟ ਹੈ, ਇਸ ਵਾਰ ਲੋਕਾਂ ਨੇ ਵੋਟ ਪਾਣੀ ਹੈ ਡਿਵੈਲਪਮੈਂਟ ਨੂੰ, ਵੋਟ- ਲੋਕਾਂ ਨੇ ਵੋਟ ਪਾਣੀ ਹੈ ਮੋਦੀ ਜੀ ਦੀ ਲੀਡਰਸ਼ਿਪ ਨੂੰ। ਔਰ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਤੀਜੀ ਵਾਰ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਹਿੰਦੁਸਤਾਨ ਦਾ, ਤੇ ਭਾਜਪਾ ਦਾ ਇਸ ਵਾਰੀ ਮੈਨੂੰ ਲੱਗਦਾ ਕੋਈ ਕੰਪੀਟੀਸ਼ਨ ਨਹੀਂ, ਲੋਕੀ ਆਪਣਾ ਮਨ ਪੂਰੀ ਤਰ੍ਹਾਂ ਬਣਾਈ ਬੈਠੇ ਹੈ। ਸੋ ਠੀਕ ਹੈ, ਬਾਕੀ ਪਾਰਟੀਆਂ ਵੀ ਲੱਗੀਆਂ ਹੋਈਆਂ, I wish them all the best, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਉਹ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਇੱਥੋਂ ਸੰਗਰੂਰ ਹਲਕੇ 'ਚੋਂ ਵੋਟਾਂ ਲੈ ਕੇ ਜਾਏਗੀ।